ਔਰ ਪਾਰਟੀਆਂ ਆਪਣੇ ਮੁੱਦੇ ਇਸ ਤਰ੍ਹਾਂ ਸਾਡੇ ਸਾਹਮਣੇ ਰੱਖਣ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਜਾਂ ਭਾਰਤ ਨੂੰ ਕਿਸ ਸਥਿਤੀ ਦੇ ਵਿੱਚ ਦੇਖਦੇ ਨੇ। ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਨੇ, ਉਹਨਾਂ ਦੇ ਉੱਤੇ ਖਰੇ ਉਤਰਨ, ਤਾਂ ਜੋ ਉਹਨਾਂ ਨੂੰ ਇਹੋ ਜਿਹੇ ਪ੍ਰਚਾਰਾਂ ਦੀ ਲੋੜ ਹੀ ਨਾ ਪਵੇ। ਜਦੋਂ ਵੋਟਾਂ ਦੇ ਉੱਤੇ ਛਿਆਹਠ ਹਜ਼ਾਰ ਕਰੋੜ ਰੁਪਈਆ ਖਰਚ ਹੁੰਦਾ ਹੈ, ਇੱਥੋਂ ਪਤਾ ਲੱਗਦਾ ਸਾਡਾ ਦੇਸ਼ ਬਹੁਤ ਅਮੀਰ। ਜਿੱਥੇ ਸਿਰਫ ਸੈਂਤੀ ਰੁਪਈਏ ਇੱਕ ਬੰਦੇ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਜੇ ਤੂੰ ਸੈਂਤੀ ਰੁਪਈਏ ਕਮਾ ਰਿਹਾ ਤਾਂ ਤੂੰ ਗਰੀਬ ਨਹੀਂ ਹੈਗਾ। ਇੱਥੋਂ ਅਸੀਂ ਜਾਣ ਸਕਦੇ ਹਾਂ ਸਾਡੀ ਸਥਿਤੀ ਕੀ ਹੈ। ਅਸੀਂ ਆਪਣਾ ਰਿਪਰੈਜ਼ੈਂਟੇਟਿਵ ਬਣਾ ਕੇ ਉੱਥੇ ਭੇਜੀਦਾ, ਪਰ ਸਾਡੇ ਰਿਪਰੈਜ਼ੈਂਟੇਟਿਵ ਕੀ ਕਰਦੇ ਨੇ? ਉਹ ਆਪਣੀ ਪਾਰਟੀ ਤੋਂ ਚੇਂਜ ਹੋ ਕੇ ਕਿਸੇ ਐਸੀ ਪਾਰਟੀ ਦੇ ਵਿੱਚ ਚੱਲ ਜਾਂਦੇ ਨੇ ਜਿਨ੍ਹਾਂ ਨੂੰ ਉਹ ਭੰਡਦੇ ਰਹੇ ਨੇ। ਉਹ ਕਹਿੰਦੇ ਨੇ ਕਿ ਉਹ ਗਲਤ ਨੇ, ਗਲਤ ਨੇ, ਗਲਤ ਨੇ। ਔਰ ਅਸੀਂ ਦੇਖਦੇ ਹਾਂ ਕਿ ਜਦੋਂ ਉਹਨਾਂ ਨੂੰ ਦਿਖਦਾ ਕਿ ਸਾਡੀ ਪਾਰਟੀ ਡਾਊਨ ਜਾ ਰਹੀ ਹੈ, ਤਾਂ ਉਹ ਪਾਰਟੀ ਚੇਂਜ ਕਰ ਲੈਂਦੇ। ਨੋਟਾ ਦਾ ਪਰਪਸ ਹੀ ਇਹ ਹੁੰਦਾ ਹੈ ਕਿ ਜੇ ਕਿਸੇ ਪਾਰਟੀ ਦੇ ਬੰਦੇ ਨੂੰ ਵੀਹ ਪਰਸੈਂਟ ਨੋਟਾ ਮਿਲ ਜਾਵੇ ਤਾਂ ਉਹ ਰਿਜੈਕਟ ਹੋਣਾ ਚਾਹੀਦਾ।
ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ ਤੇ ਆਪਾਂ ਹੁਣ ਨੌਜਵਾਨਾਂ ਦੀ ਰਾਏ ਜਾਣਾਂਗੇ ਕਿ ਉਹ ਕਿਸ ਨੂੰ ਆਪਣਾ ਨੇਤਾ ਚੁਣਨਗੇ, ਕਿਸ ਪਾਰਟੀ ਨੂੰ ਵੋਟ ਪਾਉਣਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਕਿਸ ਪਾਰਟੀ ਨੂੰ ਵੋਟ ਦਓਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਰੋਤੇ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਹਾਂ। ਹਰੇਕ ਪਾਰਟੀ ਦੀ ਇੱਕ ਆਈਡੀਓਲੋਜੀ ਹੁੰਦੀ ਹੈ, ਹਰੇਕ ਪਾਰਟੀ ਇੱਕ ਮੁੱਦਾ ਲੈ ਕੇ ਚੱਲਦੀ ਹੈ ਕਿ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿੱਤਣ ਤੋਂ ਬਾਅਦ ਇਸ ਤਰ੍ਹਾਂ ਦਾ ਕੰਮ ਕਰਾਂਗੇ, ਇਸ ਤਰ੍ਹਾਂ ਦਾ ਕੰਮ ਕਰਾਂਗੇ, ਇਸ ਤਰ੍ਹਾਂ ਦਾ ਕੰਮ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਲੋਕਾਂ ਨੂੰ ਲੋਲੀਪੌਪ ਦੇ ਰਹੇ ਹੋ, ਤੁਸੀਂ ਲੋਕਾਂ ਨੂੰ ਸਿਰਫ ਖਾਬ ਦਿਖਾ ਰਹੇ ਹੋ, ਤੁਸੀਂ ਲੋਕਾਂ ਨੂੰ ਲੋਕਾਂ ਦੇ ਪੈਸੇ ਨਾਲ ਹੀ ਫ੍ਰੀ ਬੱਸ ਸਰਵਿਸ ਦੇ ਰਹੇ ਹੋ, ਫ੍ਰੀ ਰਾਸ਼ਨ ਦੇ ਰਹੇ ਹੋ, ਜਾਂ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਯੋਗ ਬਣਾ ਰਹੇ ਹੋ। ਜੇ ਅਸੀਂ ਸਾਰੀਆਂ ਪਾਰਟੀਆਂ ਨੂੰ ਦੇਖੀਏ, ਜਿਹੜੇ ਪਾਰਟੀਆਂ ਦੇ ਸਾਡੇ ਨੇਤਾ ਨੇ, ਜਿੱਤਣ ਤੋਂ ਬਾਅਦ ਜਦੋਂ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਤੇ ਸਵਿਚ ਕਰਦੇ ਨੇ, it means ਉਹ ਲੋਕਾਂ ਦੇ ਵਿਸ਼ਵਾਸ ਦੇ ਨਾਲ ਖੇਡਦੇ ਨੇ। ਹਰੇਕ ਬੰਦੇ ਨੇ ਕਿਸੇ ਪਾਰਟੀ ਦੇ ਵਰਕਰ ਨੂੰ ਜਦੋਂ ਸਿਲੈਕਟ ਕੀਤਾ ਹੁੰਦਾ ਚੋਣਾਂ ਦੇ ਲਈ ਆਪਣਾ ਰਿਪਰੈਜ਼ੈਂਟੇਟਿਵ, ਸਭ ਤੋਂ ਵੱਡੀ ਗੱਲ ਇਹ ਹੈ ਡੈਮੋਕ੍ਰੇਸੀ ਦੇ ਵਿੱਚ ਆਪਾਂ ਰਿਪਰੈਜ਼ੈਂਟੇਟਿਵ ਬਣਾਉਂਦੇ ਹਾਂ। ਅਸੀਂ ਆਮ ਦਾਲ ਫੁਲਕਾ ਖਾਣ ਵਾਲੇ ਲੋਕ, ਰੋਜ਼ੀ ਰੋਟੀ ਤੇ ਜਾਣ ਵਾਲੇ ਲੋਕ, ਜਿਸ ਤਰ੍ਹਾਂ ਮੈਂ ਪੜ੍ਹਾਉਣਾ, ਜੇ ਮੈਂ ਪੜ੍ਹਾਉਣ ਦੇ ਕਾਰਜ ਦੇ ਵਿੱਚ ਹਾਂ, ਮੈਂ ਇੰਨਾ ਫ੍ਰੀ ਨਹੀਂ ਹੈਗਾ ਕਿ ਮੈਂ ਸਰਕਾਰ ਦੇ ਕੰਮਾਂ ਦੇ ਵਿੱਚ ਹੱਥ ਕਰ ਸਕਾਂ। ਅਸੀਂ ਆਪਣਾ ਰਿਪਰੈਜ਼ੈਂਟੇਟਿਵ ਬਣਾ ਕੇ ਉੱਥੇ ਭੇਜੀਦਾ, ਪਰ ਸਾਡੇ ਰਿਪਰੈਜ਼ੈਂਟੇਟਿਵ ਕੀ ਕਰਦੇ ਨੇ? ਉਹ ਆਪਣੀ ਪਾਰਟੀ ਤੋਂ ਚੇਂਜ ਹੋ ਕੇ ਕਿਸੇ ਐਸੀ ਪਾਰਟੀ ਦੇ ਵਿੱਚ ਚੱਲ ਜਾਂਦੇ ਨੇ ਜਿਨ੍ਹਾਂ ਨੂੰ ਉਹ ਭੰਡਦੇ ਰਹੇ ਨੇ, ਬਹੁਤ ਲੰਬੇ ਸਮੇਂ ਤੋਂ ਭੰਡਦੇ ਰਹੇ ਨੇ। ਉਹ ਕਹਿੰਦੇ ਨੇ ਕਿ ਉਹ ਗਲਤ ਨੇ, ਗਲਤ ਨੇ, ਗਲਤ ਨੇ। ਔਰ ਅਸੀਂ ਦੇਖਦੇ ਹਾਂ ਕਿ ਜਦੋਂ ਉਹਨਾਂ ਨੂੰ ਦਿਖਦਾ ਕਿ ਸਾਡੀ ਪਾਰਟੀ ਡਾਊਨ ਜਾ ਰਹੀ ਹੈ, ਤਾਂ ਉਹ ਪਾਰਟੀ ਚੇਂਜ ਕਰ ਲੈਂਦੇ। ਸੋ ਇਸੇ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਵੋਟਾਂ ਦੇ ਵਿੱਚ ਇੱਕ ਨੋਟਾ ਦਾ ਬਟਨ ਹੁੰਦਾ ਹੈ। ਨੋਟਾ ਦਾ ਪਰਪਸ ਹੀ ਇਹ ਹੁੰਦਾ ਹੈ ਕਿ ਜੇ ਕਿਸੇ ਪਾਰਟੀ ਦੇ ਬੰਦੇ ਨੂੰ ਵੀਹ ਪਰਸੈਂਟ ਨੋਟਾ ਮਿਲ ਜਾਵੇ ਤਾਂ ਉਹ ਰਿਜੈਕਟ ਹੋਣਾ ਚਾਹੀਦਾ, ਜਦ ਕਿ ਇਹ ਨਹੀਂ ਹੋ ਰਿਹਾ। ਨੋਟਾ ਵਾਲੀਆਂ ਵੋਟਾਂ ਨੂੰ ਕੰਸੀਡਰ ਹੀ ਨਹੀਂ ਕੀਤਾ ਜਾਂਦਾ। ਸੋ ਮੇਰੀ ਤਾਂ ਇਹ ਮੰਗ ਹੈ ਕਿ ਪਹਿਲੀ ਗੱਲ ਉਹਨਾਂ ਬੰਦਿਆਂ ਨੂੰ ਬਿਲਕੁਲ ਰਿਜੈਕਟ ਕੀਤਾ ਜਾਵੇ ਜਿਹੜੇ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਤੇ ਸਵਿਚ ਕਰਦੇ ਨੇ। ਉਹਨਾਂ ਨੂੰ ਤੁਸੀਂ ਕਿਉਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਬਣਾ ਰਹੇ ਹੋ? ਔਰ ਪਾਰਟੀਆਂ ਆਪਣੇ ਮੁੱਦੇ ਇਸ ਤਰ੍ਹਾਂ ਸਾਡੇ ਸਾਹਮਣੇ ਰੱਖਣ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਜਾਂ ਭਾਰਤ ਨੂੰ ਕਿਸ ਸਥਿਤੀ ਦੇ ਵਿੱਚ ਦੇਖਦੇ ਨੇ। ਜਿਹੜੇ ਨੌਜਵਾਨ ਸਵਿਚ ਕਰ ਰਹੇ ਨੇ, ਇੱਥੋਂ ਦੀ ਬਾਹਰ ਜਾ ਰਹੇ ਨੇ, ਕਿਉਂ ਸਾਡੀ ਯੂਥ ਬਾਹਰ ਜਾ ਰਹੀ ਹੈ? ਇਸ ਚੀਜ਼ ਨੂੰ ਭਾਲ ਕਰੋ।
ਕਿਉਂ ਅਸੀਂ ਪੜ੍ਹਾਈ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ? ਕਿਉਂ ਸਾਨੂੰ ਨਜ਼ਰ ਨਹੀਂ ਆਉਂਦਾ ਆਪਣਾ ਫਿਊਚਰ ਇੱਥੇ? ਜਿਹੜੀ ਪਾਰਟੀ ਇਹਨਾਂ ਚੀਜ਼ਾਂ ਦਾ ਸਮਰਥਨ ਕਰੇਗੀ, ਨੌਜਵਾਨ ਉਸ ਨੂੰ ਜ਼ਰੂਰ ਚੁਣਨਗੇ। ਫਿਲਹਾਲ ਇੱਥੇ ਮੈਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰ ਰਿਹਾ। ਮੈਂ ਸਿਰਫ ਇਹੀ ਚਾਹਾਂਗਾ ਕਿ ਸਾਡੇ ਨੇਤਾ ਲੋਕ ਜਿਸ ਆਸ਼ੇ ਨੂੰ ਮੁੱਖ ਰੱਖ ਕੇ ਚੱਲਦੇ ਨੇ, ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਨੇ, ਉਹਨਾਂ ਦੇ ਉੱਤੇ ਖਰੇ ਉਤਰਨ, ਤਾਂ ਜੋ ਉਹਨਾਂ ਨੂੰ ਇਹੋ ਜਿਹੇ ਪ੍ਰਚਾਰਾਂ ਦੀ ਲੋੜ ਹੀ ਨਾ ਪਵੇ। ਜਦੋਂ ਵੋਟਾਂ ਦੇ ਉੱਤੇ ਛਿਆਹਠ ਹਜ਼ਾਰ ਕਰੋੜ ਰੁਪਈਆ ਖਰਚ ਹੁੰਦਾ ਹੈ, ਇੱਥੋਂ ਪਤਾ ਲੱਗਦਾ ਸਾਡਾ ਦੇਸ਼ ਬਹੁਤ ਅਮੀਰ ਹੈ। ਪਰ ਜਿੱਥੇ ਸਿਰਫ ਸੈਂਤੀ ਰੁਪਈਏ ਇੱਕ ਬੰਦੇ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਜੇ ਤੂੰ ਸੈਂਤੀ ਰੁਪਈਏ ਕਮਾ ਰਿਹਾ ਤਾਂ ਤੂੰ ਗਰੀਬ ਨਹੀਂ ਹੈਗਾ, ਇੱਥੋਂ ਅਸੀਂ ਜਾਣ ਸਕਦੇ ਹਾਂ ਸਾਡੀ ਸਥਿਤੀ ਕੀ ਹੈ। Thank you.
ਨਹੀਂ, ਹੁਣ ਤਾਜ਼ਾ ਰਵਨੀਤ ਬਿੱਟੂ ਨਹੀਂ ਪਹਿਲਾਂ ਭੰਡਦੇ ਸੀ, ਭਾਜਪਾ ਨੂੰ ਭੰਡਦੇ ਸੀ, ਤੇ ਹੁਣ ਉਹ ਭਾਜਪਾ ਚੋਂ ਐਂ ਲੀਡ ਬਣ ਕੇ ਉੱਥੇ ਲੁਧਿਆਣੇ ਹੁਣ ਚੋਣ ਲੜਨਗੇ, ਇਹ ਕੀ ਹੈ?
ਹੂੰ ਉਹੀ ਮੈਂ ਕਹਿ ਰਿਹਾ। ਹੂੰ ਬਿਲਕੁਲ ਬਿਲਕੁਲ। ਦੇਖੋ, ਇੱਕ ਪਾਰਟੀ ਹੈ ਜੋ ਜਦੋਂ ਸਾਨੂੰ ਫਿਊਚਰ ਨਹੀਂ ਨਜ਼ਰ ਆਉਂਦਾ, ਕਿਸੇ ਇੱਕ ਪਾਰਟੀ ਦੇ ਵਿੱਚ ਆਪਣਾ ਫਿਊਚਰ ਨਹੀਂ ਨਜ਼ਰ ਆਉਂਦਾ, ਤਾਂ ਦੂਸਰੀ ਪਾਰਟੀ, ਜੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ ਕਿ ਬੋਲੀ ਲਾਈ ਜਾਂਦੀ ਹੈ।
ਹੂੰ
ਜਦੋਂ ਬੋਲੀ ਲੱਗਦੀ ਹੈ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਸ ਪਾਰਟੀ ਦਾ ਸਾਡੇ ਨਾਲ ਰਿਲੇਸ਼ਨ ਕੀ ਹੈ। ਜਿਹੜੀ ਆਈਡੀਓਲੋਜੀ ਹੁੰਦੀ ਹੈ, ਸਭ ਤੋਂ ਵੱਡੀ ਗੱਲ ਇਹ ਹੈ, ਆਮ ਜਨਤਾ ਨੂੰ ਇਹ ਸਮਝਣਾ ਚਾਹੀਦਾ ਕਿ ਸਾਡੀ ਆਈਡੀਓਲੋਜੀ ਹੈ ਕੀ ਹੈ। ਕੋਈ ਪਾਰਟੀ ਸਾਡੇ ਦੇਸ਼ ਦੇ ਵਿੱਚ ਰੁਜ਼ਗਾਰ ਵਧਾਉਣਾ ਚਾਹੁੰਦੀ ਹੈ, ਕੋਈ ਪਾਰਟੀ ਡਿਪੈਂਡੈਂਸੀ ਵਧਾਉਣਾ ਚਾਹੁੰਦੀ ਹੈ, ਜਾਂ ਕੋਈ ਪਾਰਟੀ ਸਾਡੇ ਦੇਸ਼ ਨੂੰ ਪਹਿਲਾਂ ਵਾਂਗ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੀ ਹੈ। ਜਦੋਂ ਤੁਸੀਂ ਪਾਰਟੀ ਸਵਿਚ ਕਰਦੇ ਹੋ ਤਾਂ ਤੁਸੀਂ ਆਈਡੀਓਲੋਜੀ ਨਹੀਂ ਲੈ ਕੇ ਜਾਂਦੇ, ਤੁਸੀਂ ਲੋਕਾਂ ਦੇ ਵਿਸ਼ਵਾਸ ਨੂੰ ਖਤਮ ਕਰ ਦਿੰਦੇ ਹੋ। ਜਿੰਨੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਚਾਹੇ ਉਹ ਟੂ ਥਰਡ ਸੀ, ਚਾਹੇ ਵਨ ਥਰਡ ਸੀ, ਉਹਨਾਂ ਦਾ ਵਿਸ਼ਵਾਸ ਤੁਸੀਂ ਖਤਮ ਕਰ ਦਿੱਤਾ। ਸੋ ਦੁਬਾਰਾ ਮੈਂ ਇਹੀ ਕਹਾਂਗਾ ਕਿ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਰਿਜੈਕਟ ਕਰ ਦੇਣਾ ਚਾਹੀਦਾ। ਇਹੋ ਜਿਹੇ ਲੋਕਾਂ ਨੂੰ ਕਹਿਣਾ ਚਾਹੀਦਾ ਕਿ ਜੇ ਤੂੰ ਪਾਰਟੀ ਦਾ ਸੱਕਾ ਨਹੀਂ ਰਿਹਾ, ਤੂੰ ਲੋਕਾਂ ਦਾ ਸੱਕਾ ਕਿਵੇਂ ਬਣੇਗਾ?
ਨਹੀਂ, ਬਾਨਵੇਂ ਐਮ ਐਲ ਏ ਜਿਤਾਏ, ਬਹੁਤ ਜ਼ੋਰ ਨਾਲ ਆਮ ਆਦਮੀ ਪਾਰਟੀ ਆਈ ਵੀ ਹੁਣ ਬਦਲਾਅ ਹੋਊਗਾ, ਪਰ ਬਦਲਾਅ ਕਿਤੇ ਨਜ਼ਰ ਨਹੀਂ ਆ ਰਿਹਾ, ਲੋਕ ਨਿਰਾਸ਼ ਨੇ।
ਹੂੰ ਬਿਲਕੁਲ ਬਿਲਕੁਲ।
ਤੇ ਹੁਣ ਪਾਰਟੀਆਂ ਬਦਲ ਬਦਲ ਕੇ ਕੋਈ ਲੀਡਰ, ਚੋਣਾਂ ਦਾ ਸਮਾਂ, ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ। ਹੁਣ ਬਦਲਾਅ ਤੁਹਾਡੇ ਇਲਾਕੇ 'ਚ ਵੀ ਹੋਇਆ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਅਸੀਂ ਲੋਕ ਜੋ ਹਾਂ, ਅਸੀਂ ਭਾਰਤੀ ਲੋਕ, ਅਸੀਂ ਪੰਜਾਬੀ ਲੋਕ, ਅਸੀਂ ਸਿਰਫ ਬਦਲਾਵ ਦੇਖਣਾ ਚਾਹੁੰਦੇ ਹਾਂ। ਅਸੀਂ ਬਹੁਤ ਛੇਤੀ ਅੱਕ ਜਾਂਦੇ ਹਾਂ ਕਿਸੇ ਇੱਕ ਚੀਜ਼ ਤੋਂ। ਜਦੋਂ ਇੱਕ ਪਾਰਟੀ ਤੋਂ ਅਸੀਂ ਪੰਜ ਸਾਲ ਤੋਂ ਦਸ ਸਾਲ ਦਾ ਰਿਲੇਸ਼ਨ ਦੇਖਦੇ ਹਾਂ, ਜਦੋਂ ਸਾਨੂੰ ਲੱਗਦਾ ਕਿ ਕੋਈ ਬਦਲਾਵ ਨਹੀਂ ਹੋ ਰਿਹਾ, ਤਾਂ ਅਸੀਂ ਸਿਰਫ ਕਾਰਜ ਪ੍ਰਣਾਲੀ ਨੂੰ ਮੁੱਖ ਰੱਖਦੇ ਹੋਏ ਬਦਲਾਵ ਦੇਖ ਲੈਂਦੇ ਹਾਂ। ਉਹ ਬਦਲਾਵ ਦਾ ਨਾਮ ਕੀ ਹੈ? ਏ ਪਾਰਟੀ ਗਈ, ਬੀ ਪਾਰਟੀ ਆ ਗਈ, ਬੀ ਪਾਰਟੀ ਤੋਂ ਵੀ ਬੇਮੁਖ ਹੋ ਗਏ, ਸੀ ਪਾਰਟੀ ਆ ਗਈ। ਹੁਣ ਜਦੋਂ ਸੀ ਪਾਰਟੀ ਦੀ ਕਾਰਜ ਪ੍ਰਣਾਲੀ ਦੇਖ ਲਈ ਅਸੀਂ, ਹੁਣ ਅਸੀਂ ਉਹ ਤੋਂ ਵੀ ਬੇਮੁਖ ਹੋ ਗਏ, ਕਿਉਂਕਿ ਕਿਸੇ ਨੇ ਤੁਹਾਨੂੰ ਪੱਲਿਓਂ ਨਹੀਂ ਦੇਣਾ। ਬਾਹਰੋਂ ਕਰਜ਼ੇ ਚੱਕ ਚੱਕ ਕੇ ਜਦੋਂ ਤੁਸੀਂ ਇੱਥੇ ਫ੍ਰੀ ਦੀਆਂ ਚੀਜ਼ਾਂ ਦਓਗੇ, ਖਜ਼ਾਨਾ ਸਾਡਾ ਖਾਲੀ ਹੋ ਰਿਹਾ, ਜੇਬਾਂ ਸਾਡੀਆਂ ਖਾਲੀ ਹੋ ਰਹੀਆਂ ਨੇ। ਜੇ ਮੈਂ ਆਪਣੇ ਘਰੋਂ ਉਜਾੜ ਕੇ ਲੋਕਾਂ ਨੂੰ ਦਾਂਗਾ ਤਾਂ ਡੈਫੀਨੇਟਲੀ ਮੇਰੇ ਮਾਪੇ ਤਾਂ ਮੈਨੂੰ ਪੁੱਛਣਗੇ। ਤੋ ਇਹ ਕੰਮ ਲੋਕਾਂ ਦਾ ਬਣਦਾ ਕਿ ਉਹਨਾਂ ਨੂੰ ਸਵਾਲ ਪੁੱਛੋ, ਜੇ ਤੁਸੀਂ ਫ੍ਰੀ ਸਫ਼ਰ ਦੇ ਰਹੇ ਹੋ, ਜੇ ਤੁਸੀਂ ਫ੍ਰੀ ਬਿਜਲੀ ਦੇ ਰਹੇ ਹੋ, ਜੇ ਤੁਸੀਂ ਇੱਕ ਹਜ਼ਾਰ ਰੁਪਇਆ ਪਰ ਲੇਡੀ ਕਹਿ ਰਹੇ ਹੋ, ਜੇ ਤੁਸੀਂ ਰਾਸ਼ਨ ਫ੍ਰੀ ਦੇ ਰਹੇ ਹੋ, ਤਾਂ ਉਹ ਫ੍ਰੀ ਦਾ ਕਿੱਥੋਂ ਆਉਂਦਾ?
ਜੇ ਦੁਬਾਰਾ ਫਿਰ ਕਰਜ਼ਾ ਹੀ ਚੁੱਕਣਾ ਹੈ, ਜਿੰਨਾ ਕਰਜ਼ਾ ਚੁੱਕਿਆ ਜਾ ਰਿਹਾ ਹੈ ਉਹ ਸਾਰਾ ਇੱਕ ਪੈਦਾ ਹੋਣ ਵਾਲੇ ਬੱਚੇ ਦੇ ਸਿਰ ਦੇ ਉੱਤੇ ਵੀ ਬੋਝ ਪੈ ਰਿਹਾ। ਉਹ ਬੋਝ ਕੌਣ ਉਤਾਰੇਗਾ? ਬੋਝ ਸਾਡੇ ਸਿਰੋਂ ਹੀ ਉਤਰੇਗਾ। ਇੱਕ ਚੀਜ਼ ਫ੍ਰੀ ਮਿਲੇਗੀ ਨਾ, ਦੂਸਰੀ ਕਾਸਟਲੀ ਹੋ ਜਾਏਗੀ।
ਆਮ ਆਦਮੀ ਪਾਰਟੀ ਨੇ ਹੁਣ ਅੱਗੇ ਕਿਹਾ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਵੀ ਸਾਡੇ ਬਾਨਵੇਂ ਐਮ ਐਲ ਏ ਨੇ ਪਰ ਘੱਟ ਨੇ, ਤੁਸੀਂ ਸਾਨੂੰ ਜਿਤਾ ਕੇ ਹੋਰ ਮਜ਼ਬੂਤ ਕਰੋ। ਕੀ ਲੱਗਦਾ ਵੀ ਮਜ਼ਬੂਤ ਹੋਣਗੇ?
ਦਰਅਸਲ ਵੋਟਾਂ ਪੈਂਦੀਆਂ ਨੇ ਤੁਹਾਡੇ ਕੰਮਾਂ ਨੂੰ, ਤੁਹਾਡੀ ਬੋਲਬਾਣੀ ਨੂੰ ਵੋਟ ਕਦੇ ਨਹੀਂ ਪੈਂਦੀ। ਤੁਸੀਂ ਬਹੁਤ ਵਧੀਆ ਪ੍ਰਚਾਰ ਕਰਦੇ ਹੋ, ਤੁਸੀਂ ਸਟੇਜ ਦੇ ਉੱਤੇ ਬਹੁਤ ਵਧੀਆ ਬੋਲਦੇ ਹੋ, ਤੁਸੀਂ ਦੂਸਰੇ ਪਾਰਟੀ ਨੂੰ ਭੰਡਣ ਲੱਗਿਆਂ ਕੁਝ ਨਹੀਂ ਕਹਿੰਦੇ, ਤੁਸੀਂ ਬਹੁਤ ਵਧੀਆ ਸਟੇਜ ਪ੍ਰਬੰਧਕ ਬਣ ਕੇ ਰੱਖਦੇ ਹੋ, ਲੋਕਾਂ ਨੂੰ ਬੰਨ੍ਹ ਕੇ ਰੱਖਦੇ ਹੋ। ਲੋਕਾਂ ਨੇ ਐਜ਼ ਅ ਲੀਡਰ ਇਹ ਨਹੀਂ ਦੇਖਣਾ। ਐਜ਼ ਅ ਸਟੇਜ ਸੈਕਟਰੀ ਤੁਸੀਂ ਇਹ ਸਾਰੇ ਕੰਮ ਕਰ ਸਕਦੇ ਹੋ, ਐਜ਼ ਅ ਕਾਮੇਡੀਅਨ ਤੁਸੀਂ ਇਹ ਸਾਰੇ ਕੰਮ ਕਰ ਸਕਦੇ ਹੋ, ਪਰ ਜਦੋਂ ਤੁਸੀਂ ਇੱਕ ਲੀਡਰ ਹੋ ਤਾਂ ਲੀਡਰ ਦੀਆਂ ਕੁਆਲਿਟੀਆਂ ਵੀ ਤੁਹਾਡੇ ਦੇ ਵਿੱਚ ਚਾਹੀਦੀਆਂ। ਜੋ ਜੋ ਵਾਅਦੇ ਕੀਤੇ ਨੇ ਉਹ ਸਾਰੇ ਵਾਅਦਿਆਂ ਦੇ ਉੱਤੇ ਖਰੇ ਉਤਰੋ, ਫਿਰ ਤੁਸੀਂ ਜਿੰਨੀਆਂ ਮਰਜ਼ੀ ਸੀਟਾਂ ਲੈ ਜਾਓ ਔਰ ਸਾਡੇ ਲੋਕ ਹੱਸ ਕੇ ਦੇਣਗੇ।
ਹੂੰ
ਸਾਡੇ ਲੋਕ ਉਹਨੂੰ ਹੀ ਵੋਟ ਪਾਉਣਗੇ ਜਿਹੜਾ ਬੰਦਾ ਆਪਣੇ ਵਾਅਦਿਆਂ ਦੇ ਉੱਤੇ ਖਰਾ ਚੱਲ ਰਿਹਾ ਹੈ, ਜਿਹੜਾ ਬੰਦਾ ਸਾਡੀ ਡੈਮੋਕ੍ਰੇਸੀ ਦੀ ਆਈਡੀਓਲੋਜੀ ਨੂੰ ਲੈ ਕੇ ਅੱਗੇ ਚੱਲ।
ਨਹੀਂ, ਉਹ ਤਾਂ ਕਹਿੰਦੇ ਸਾਡੇ ਵਾਅਦੇ ਪੂਰੇ ਨੇ ਤਕਰੀਬਨ, ਅਸੀਂ ਤਾਂ ਵਾਅਦੇ ਪੂਰੇ ਕਰਤੇ। ਤੁਹਾਨੂੰ ਲੱਗਦਾ ਵਾਅਦੇ ਪੂਰੇ ਹੋ ਗਏ?
ਦੇਖੋ ਜੀ, ਹਰ ਇੱਕ ਪਾਰਟੀ ਇਹੀ ਕਹਿੰਦੀ ਹੈ, ਆਪਣਾ ਪੱਖ ਕਿਸੇ ਨੂੰ ਬੁਰਾ ਨਹੀਂ ਲੱਗਦਾ, ਆਪਣਾ ਬੱਚਾ ਕਿਸੇ ਨੂੰ ਮਾੜਾ ਨਹੀਂ ਲੱਗਦਾ।
ਹੂੰ
ਇਸੇ ਤਰ੍ਹਾਂ ਹਰੇਕ ਪਾਰਟੀ, ਇਹ ਤਾਂ ਹੁਣ ਤੁਹਾਨੂੰ ਜਿਹੜੀ ਆਪੋਜ਼ਿਟ ਪਾਰਟੀ ਹੈ, ਜਿਹੜੀ ਓਪੋਜੀਸ਼ਨ ਹੈ, ਤੁਸੀਂ ਉਹਨੂੰ ਵੀ ਪੁੱਛੋ ਕਿ ਕੀ ਕੁਝ ਹੋ ਰਿਹਾ ਇੱਥੇ, ਜੋ ਜੋ ਵਾਅਦੇ ਕੀਤੇ ਗਏ ਕੀ ਉਹ ਸਾਰੇ ਪੂਰੇ ਹੋਏ? ਕੀ ਸਾਡੇ ਨੌਜਵਾਨ, ਹੁਣ ਅਸੀਂ ਇੱਥੇ ਖੜੇ ਹਾਂ, ਜਿੰਮ ਦੇ ਵਿੱਚ ਖੜੇ ਹਾਂ, ਨੌਜਵਾਨ ਮੇਰੇ ਆਸੇ-ਪਾਸੇ ਨੇ, ਕਿੰਨੇ ਨੌਜਵਾਨ ਜੌਬ ਦੇ ਉੱਤੇ ਲੱਗੇ? ਤੁਸੀਂ ਬੈਨਰ ਬੜੇ ਬੜੇ ਵੱਡੇ ਲਾਤੇ। ਪਹਿਲਾਂ ਇਹ ਪ੍ਰਚਾਰ ਨੂੰ ਵੀ ਭੰਡਿਆ ਜਾਂਦਾ ਸੀ ਕਿ ਇਹ ਜੋ ਬੈਨਰ ਲਾਏ ਜਾਂਦੇ ਨੇ ਕਿਉਂ ਲਾਏ ਜਾਂਦੇ ਨੇ, ਬੱਸਾਂ ਦੇ ਬੱਸਾਂ ਨੂੰ ਭਰਿਆ ਜਾਂਦਾ, ਸਰਕਾਰੀ ਬੱਸਾਂ ਨੂੰ ਰੈਲੀਆਂ ਦੇ ਲਈ ਯੂਜ਼ ਕੀਤਾ ਜਾਂਦਾ। ਪਹਿਲਾਂ ਇਹਨਾਂ ਚੀਜ਼ਾਂ ਨੂੰ ਭੰਡਿਆ ਗਿਆ, ਪਰ ਹੁਣ ਇਹਨਾਂ ਚੀਜ਼ਾਂ ਦੀ ਯੂਜ਼ੇਜ ਹੋ ਰਹੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੀ ਯੂਜ਼ੇਜ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਅਸੀਂ ਇੱਕ ਪੋਲੀਟੀਕਲ ਪਾਰਟੀ ਬਣਾ ਲਈ, ਸਾਨੂੰ ਪਤਾ ਪ੍ਰਚਾਰ ਤੋਂ ਬਗੈਰ ਕੱਖ ਨਹੀਂ ਬਣਨਾ। ਠੀਕ, ਸੋ ਵਾਅਦੇ ਬਹੁਤ ਕੀਤੇ ਗਏ ਔਰ ਕਿੰਨੇ ਕੁ ਵਾਅਦਿਆਂ ਦੇ ਉੱਤੇ ਖਰੇ ਉਤਰੇ ਇਹ ਤਾਂ ਸਾਨੂੰ ਲੋਕਾਂ ਨੂੰ ਜਾ ਕੇ ਦੇਖਣਾ ਚਾਹੀਦਾ। ਸਾਨੂੰ ਲੋਕਾਂ ਨੂੰ ਡਾਇਰੈਕਟਲੀ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਜਿੰਨੇ ਵਾਅਦੇ ਕੀਤੇ ਗਏ ਸੀ। ਸਭ ਤੋਂ ਸਿੰਪਲ ਗੱਲ ਹੈ, ਜਦੋਂ ਤੁਸੀਂ ਕਹਿ ਦਿੰਦੇ ਹੋ ਕਿ ਲੇਡੀਜ਼ ਨੂੰ ਅਸੀਂ ਇੱਕ ਹਜ਼ਾਰ ਦੇਣਾ, ਜੇ ਮੈਂ ਸਭ ਤੋਂ ਛੋਟੇ ਵਾਅਦੇ ਦੀ ਗੱਲ ਕਰਾਂ ਤਾਂ ਕਿੱਥੇ ਆਓ?
ਹੂੰ
ਪਹਿਲੀ ਗੱਲ, ਤੁਸੀਂ ਵਾਅਦੇ ਕਰੋ ਨਾ, ਹਵਾਈ ਕਿਲੇ ਨਾ ਬਣਾਓ। ਜੇ ਤੁਸੀਂ ਬਣਾ ਰਹੇ ਹੋ ਤਾਂ ਡੈਫੀਨੇਟਲੀ ਉਹਨਾਂ ਨੂੰ ਪੂਰੇ ਕਰੋ। ਇਹ ਤਾਂ ਇੱਕ ਵਾਅਦਾ ਸੀ, ਹੋਰ ਕਈ ਵਾਅਦੇ ਨੇ ਕਿ ਅਸੀਂ ਗ੍ਰੈਜੂਏਟਸ ਨੂੰ, ਅਸੀਂ ਬੀਐਡ ਨੂੰ, ਅਸੀਂ ਟੀਚਰ ਕਮਿਊਨਿਟੀ ਨੂੰ ਜਾਂ ਜਿੰਨੇ ਵੀ ਟੈਸਟ ਹੋ ਰਹੇ ਨੇ ਅਸੀਂ ਉਹ ਸਾਰਿਆਂ ਨੂੰ ਪੂਰੇ ਕਰਾਂਗੇ। ਨਹੀਂ ਪੂਰੇ ਹੋਏ। ਹਸਪੀਟਲਸ ਦੇ ਵਿੱਚ ਮੇਰਾ ਇੱਕ ਰਿਲੇਟਿਵ ਲੱਗਾ ਹੋਇਆ, ਜਦੋਂ ਆਪ ਸਰਕਾਰ ਆਈ ਸੀ ਉਹਨੇ ਮੈਨੂੰ ਸਪੈਸ਼ਲੀ ਕਿਹਾ ਸੀ ਕਿ ਹੁਣ ਅਸੀਂ ਪੱਕੇ ਹੋ ਜਾਵਾਂਗੇ, ਬਟ ਅਜੇ ਤੱਕ ਵੀ ਉੱਥੇ ਹੀ ਹੈ।
ਹੂੰ
ਟੀਚਰ ਕਮਿਊਨਿਟੀ ਮੇਰੇ ਕੰਟੈਕਟ ਦੇ ਵਿੱਚ ਹੈ, ਉਹਨਾਂ ਨੇ ਕਿਹਾ ਸੀ ਅਸੀਂ ਪੱਕੇ ਹੋ ਜਾਵਾਂਗੇ, ਪਰ ਅਜੇ ਵੀ ਉੱਥੇ ਹੀ। ਦਰਅਸਲ ਮੁੱਦਾ ਇਹ ਨਹੀਂ ਹੈ ਕਿ ਤੁਸੀਂ ਰੁਜ਼ਗਾਰ ਦੇ ਰਹੇ ਹੋ ਜਾਂ ਨਹੀਂ ਦੇ ਰਹੇ, ਮੁੱਦਾ ਇਹ ਹੈ ਕਿ ਤੁਹਾਡੇ ਤੁਸੀਂ ਵਾਅਦੇ ਕੀਤੇ, ਜਿਹੜੇ ਪ੍ਰੋਮਿਸਸ ਕੀਤੇ, ਉਹ ਪ੍ਰੋਮਿਸ ਹੈ ਕਿੱਥੇ?
ਲੋਕ ਖੁਸ਼ ਨਹੀਂ,
ਲੋਕ ਖੁਸ਼ ਨਹੀਂ ਹੈਗੇ। ਦੇਖੋ, ਜੇ ਤੁਸੀਂ ਸੌ ਦੇ ਵਿੱਚੋਂ ਇੱਕ, ਦੋ, ਤਿੰਨ ਬੰਦੇ ਨੂੰ ਖੁਸ਼ ਕਰ ਦਿੱਤਾ, ਸਤਾਨਵੇਂ ਤਾਂ ਨਾ ਖੁਸ਼ ਹੀ ਰਹਿਣਗੇ ਤੁਹਾਡੇ ਤੋਂ। ਔਰ ਡੈਮੋਕ੍ਰੇਸੀ ਕਿਹਦੀ ਹੈ? ਡੈਮੋਕ੍ਰੇਸੀ ਹੈ ਬਹੁਮਤ ਦੀ। ਬਹੁਮਤ ਉਦੋਂ ਮਿਲੇਗਾ ਜਦੋਂ ਸਾਰੇ ਖੁਸ਼ ਹੋਣਗੇ ਤੁਹਾਡੇ।
ਹੁਣ ਤੁਹਾਨੂੰ ਅੱਗੇ ਕੀ ਲੱਗਦਾ ਵੀ ਸਰਕਾਰ ਕਿਹੜੀ, ਕਿਹੜੇ ਪਾਰਟੀ ਨੂੰ ਆਪਾਂ ਨੂੰ ਵੋਟ ਦੇਣੀ ਚਾਹੀਦੀ ਹੈ?
ਦੁਬਾਰਾ ਫਿਰ ਉਹੀ ਗੱਲ ਹੈ, ਮੈਂ ਮੈਂ ਆਪਣੀ ਰਾਏ ਦੱਸਦਾ।
ਤੁਹਾਡੀ ਰਾਏ, ਤੁਹਾਡੀ ਰਾਏ ਜਾਣਨਾ ਚਾਹੁੰਦੇ ਹਾਂ।
ਦਰਅਸਲ ਗੱਲ ਇਹ ਹੈ ਕਿ ਜੇ ਮੈਂ ਕਿਸੇ ਇੱਕ ਨੇਤਾ ਨੂੰ ਪਸੰਦ ਕਰਦਾ, ਪਰ ਮੇਰਾ ਉਹੀ ਨੇਤਾ ਪਾਰਟੀ ਸਵਿਚ ਕਰ ਜਾਂਦਾ, ਤਾਂ ਜਿਸ ਨੇਤਾ ਦੇ ਕੋਲ ਜ਼ਮੀਨ ਹੀ ਨਹੀਂ ਹੈ ਖੜੇ ਹੋਣ ਨੂੰ, ਮੈਂ ਉਸ ਨੂੰ ਕਿਵੇਂ ਚੁਣ ਲਾਂਗਾ? ਸੋ ਮੈਨੂੰ ਵੀ ਇਸ ਤੇ ਬਹੁਤ ਵਿਚਾਰ ਵਟਾਂਦਰਾ ਕਰਨਾ ਪਏਗਾ ਆਪਣੇ ਸੀਨੀਅਰਸ ਦੇ ਨਾਲ, ਆਪਣੇ ਨਾਲ ਰਹਿੰਦਿਆਂ ਨਾਲ, ਕਿ ਜੋ ਪਾਰਟੀ ਅਸੀਂ ਚੁਣੀ ਸੀ, ਅਸੀਂ ਪਾਰਟੀ ਨੂੰ ਵੋਟ ਕਰੀਏ ਜਾਂ ਜੋ ਬੰਦਾ ਸਵਿਚ ਕਰ ਰਿਹਾ ਅਸੀਂ ਉਹਨੂੰ ਵੋਟ ਕਰੀਏ। ਮੇਰੀ ਗੱਲ ਤੁਹਾਨੂੰ ਸਮਝ ਆ ਰਹੀ ਹੈ ਨਾ?
ਹਾਂਜੀ।
ਮਤਲਬ ਮੈਂ ਪਾਰਟੀ ਨਾਲ ਜੁੜਿਆ ਰਹਾ ਜਾਂ ਮੈਂ ਉਸ ਬੰਦੇ ਨਾਲ ਜੁੜਾਂ ਜਿਹੜਾ A ਤੋਂ B, B ਤੋਂ C ਜਾ ਰਿਹਾ? ਕੰਪਲਿਕੇਟਿਡ ਕੁਐਸਚਨ ਹੈ, ਡੈਮੋਕ੍ਰੈਟਿਕ ਲੋਕ ਜ਼ਰੂਰ ਸਮਝਣ।